ਅੱਜ ਵੀ ਮਾਲਵੇ ਦੇ ਕਈ ਪਿੰਡਾਂ ਦੇ ਵਿੱਚ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿੰਦੇ ਨੇ। ਸਰਕਾਰ ਤੇ ਮੀਡੀਆ ਦਾ ਇਸ ਦੇ ਵਿੱਚ ਖਾਸ ਰੋਲ ਰਿਹਾ। ਸਾਰੀਆਂ ਹੀ ਪਾਰਟੀਆਂ ਨੇ ਆਪਦਾ ਪੂਰਾ ਜ਼ੋਰ ਲਾਇਆ ਹੋਇਆਗਾ। ਅੰਮ੍ਰਿਤਪਾਲ ਸਿੰਘ ਜਿਹੜੇ ਕਿ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ, sarbjeetsinghkhalsa ਸਪੁੱਤਰ ਸ਼ਹੀਦ ਭਾਈ beantsingh ਜੀ। ਸਤਿ ਸ਼੍ਰੀ ਅਕਾਲ ਦੋਸਤੋ, Pendu Podcast ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਇਲੈਕਸ਼ਨਾਂ ਨੂੰ ਲੈ ਕੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੀ ਹੈ ਕਿ loksabha ਦੇ ਜਿਹੜੇ ਇਲੈਕਸ਼ਨ ਨੇਗੇ ਉਹ punjab ਦੇ ਵਿੱਚ ਪੂਰੇ ਜ਼ੋਰ ਸ਼ੋਰ 'ਤੇ ਚੱਲ ਰਹੇ ਨੇ ਤੇ ਸਾਰੀਆਂ ਹੀ ਪਾਰਟੀਆਂ ਨੇ ਆਪਦਾ ਪੂਰਾ ਜ਼ੋਰ ਲਾਇਆ ਹੋਇਆਗਾ ਕਿ ਉਹ ਵੱਧ ਤੋਂ ਵੱਧ ਲੀਡ ਨਾਲ ਆਪਦੀਆਂ ਸੀਟਾਂ ਕੱਢਣ। ਤਿੰਨ ਕੈਂਡੀਡੇਟ ਜਿਹੜੇ ਕਿ ਪੂਰੇ ਚਰਚਾ ਦੇ ਵਿੱਚ ਨੇ, ਆਪਾਂ ਉਹਨਾਂ ਬਾਰੇ ਗੱਲ ਕਰਾਂਗੇ। ਜਿਵੇਂ ਕਿ ਪਹਿਲੇ Bhaiamritpalsingh ਜਿਹੜੇ ਕਿ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ ਤੇ ਦੂਸਰੇ ਸਰਦਾਰ simranjeetsinghmaan ਜਿਹੜੇ ਕਿ ਸੰਗਰੂਰ ਤੋਂ ਇਲੈਕਸ਼ਨ ਲੜ ਰਹੇ ਨੇ ਤੇ ਤੀਸਰੇ ਭਾਈ sarbjeetsinghkhalsa ਸਪੁੱਤਰ ਸ਼ਹੀਦ ਭਾਈ beantsingh ਜੀ, ਉਹ ਇਲੈਕਸ਼ਨ ਲੜ ਰਹੇ ਨੇ ਫਰੀਦਕੋਟ ਤੋਂ। ਇਹ punjab ਦੇ ਲਈ ਬਹੁਤ ਵੱਡੇ ਪੱਧਰ 'ਤੇ ਇਹਨਾਂ ਦਾ ਯੋਗਦਾਨ ਹੈ। Bhaiamritpalsingh ਅਤੇ ਸਰਦਾਰ simranjeetsinghmaan ਨੂੰ ਤਾਂ ਸਾਰੇ punjab ਦੇ ਲੋਕ, ਦੇਸ਼ਾਂ ਵਿਦੇਸ਼ਾਂ ਦੇ ਲੋਕ ਜਾਣਦੇ ਹੀ ਨੇ। ਤੇ ਜੇਕਰ ਆਪਾਂ ਗੱਲ ਕਰੀਏ sarbjeetsinghkhalsa, ਇਹਨਾਂ ਦਾ ਨਾਮ ਆ ਜਿਹੜਾ ਨਵੀਂ ਪੀੜ੍ਹੀ ਦੇ ਵਿੱਚ ਦੇਖੀਏ ਤਾਂ ਬਹੁਤ ਘੱਟ ਲੋਕ ਜਾਣਦੇ ਨੇ ਕਿ ਸਰਬਜੀਤ ਸਿੰਘ ਖਾਲਸਾ ਕੌਣ ਹੈ। ਸਰਬਜੀਤ ਸਿੰਘ ਖਾਲਸਾ ਸ਼ਹੀਦ ਭਾਈ beantsingh, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ, ਸ੍ਰੀ ਅਕਾਲ ਤਖਤ ਸਾਹਿਬ 'ਤੇ ਹੋਏ ਹਮਲੇ ਦਾ ਬਦਲਾ ਲਿਆ, ਉਹਨਾਂ ਦੇ ਸੁਪੁੱਤਰ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਇਲੈਕਸ਼ਨ ਲੜ ਰਹੇ ਨੇ। ਇਹ ਉਹਨਾਂ ਦਾ ਪਹਿਲਾ ਇਲੈਕਸ਼ਨ ਨਹੀਂ ਗਾ। ਜੇਕਰ ਆਪਾਂ ਪਿਛਲੇ ਸਾਲਾਂ ਦੇ ਵਿੱਚ ਗੱਲ ਕਰੀਏ ਤਾਂ ਸਰਬਜੀਤ ਸਿੰਘ ਖਾਲਸਾ 2004 ਦੇ ਵਿੱਚ ਬਠਿੰਡਾ ਸੀਟ ਤੋਂ loksabha ਇਲੈਕਸ਼ਨ ਲੜਦੇ ਨੇ ਤੇ ਜਿੱਥੇ ਉਹਨਾਂ ਨੂੰ 1,13,000 ਕੁਛ ਵੋਟਾਂ ਪੈਂਦੀਆਂ ਨੇ ਤੇ ਉੱਥੋਂ ਉਹ ਹਾਰ ਦਾ ਸਾਹਮਣਾ ਕਰਨਾ ਪੈਂਦਾ। ਉਸ ਤੋਂ ਬਾਅਦ ਵੀ 2007 ਦੇ ਵਿੱਚ ਉਹ ਭਦੌੜ ਤੋਂ ਇਲੈਕਸ਼ਨ ਲੜਦੇ ਨੇ, ਜਿੱਥੇ 15,702 ਵੋਟਾਂ ਪੈਂਦੀਆਂ ਤੇ ਉੱਥੋਂ ਵੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ। ਹਾਰ ਦਾ ਸਾਹਮਣਾ ਕਰਨ ਤੋਂ ਬਾਅਦ ਵੀ ਉਹ ਜਿਹੜਾ ਕਿ ਹਾਰ ਨਹੀਂ ਮੰਨਦੇ ਤੇ ਫਿਰ ਦੋ ਵਾਰ ਇਲੈਕਸ਼ਨ ਲੜਦੇ ਨੇ, 2009 ਦੇ ਵਿੱਚ ਤੇ 2014 ਦੇ ਵਿੱਚ, ਪਰ ਉਹਨਾਂ ਨੂੰ ਜਿੱਤ ਹਾਸਲ ਨਾ ਹੋਈ। Punjab ਦੇ ਲੋਕਾਂ ਦਾ ਜਿਹੜਾ ਬਹੁਮਤ ਹੈ ਉਹ ਉਹਨਾਂ ਨੂੰ ਨਹੀਂ ਮਿਲਿਆ। ਸਰਬਜੀਤ ਸਿੰਘ ਖਾਲਸਾ 2019 ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਇਲੈਕਸ਼ਨ ਲੜਦੇ ਨੇ, ਜਿੱਥੇ ਕਿ ਉਹ ਫੇਰ ਹਾਰ ਜਾਂਦੇ ਨੇ। ਆਖਿਰ ਕੀ ਰੀਜ਼ਨ ਨੇਗੇ ਜਿਹੜੇ ਕਿ ਉਹਨਾਂ ਨੂੰ ਵੋਟਾਂ ਨਹੀਂ ਪਈਆਂ, ਜਾਂ ਲੋਕ ਕਹਿ ਲਈਏ ਰਵਾਇਤੀ ਪਾਰਟੀਆਂ ਨਾਲ ਜੁੜੇ ਹੋਏ ਨੇ, ਜਾਂ ਲੋਕ ਕਹਿ ਲਈਏ ਅਨਅਵੇਅਰ ਨੇ ਉਹਨਾਂ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਜੋ ਸਿੱਖ ਕੌਮ ਨੂੰ ਤੇ punjab ਨੂੰ ਜਿਹੜੀ ਦੇਣ ਹੈਗੀ।
ਜੇਕਰ ਗੱਲ ਕਰੀਏ ਵੋਟਾਂ ਦੀ, ਉਹ 5 ਤੋਂ 6 ਵਾਰ ਇਲੈਕਸ਼ਨ ਲੜ ਚੁੱਕੇ ਨੇ ਤੇ ਉਹਨਾਂ ਨੂੰ ਜਿੱਤ ਨਹੀਂ ਮਿਲੀ, ਤੇ ਇਸ ਵਾਰ ਉਹ ਆਜ਼ਾਦ ਉਮੀਦਵਾਰ ਦੇ ਤਹਿਤ ਫਰੀਦਕੋਟ ਤੋਂ ਇਲੈਕਸ਼ਨ ਲੜ ਰਹੇ ਨੇ, ਜਿੱਥੇ ਕਿ ਉਹਨਾਂ ਦੇ ਆਪੋਜ਼ਿਟ ਕੈਂਡੀਡੇਟ ਨੇ ਕਰਮਜੀਤ ਸਿੰਘ ਅਨਮੋਲ, ਜਿਹੜੇ ਕਿ ਫਿਲਮੀ ਅਦਾਕਾਰ ਨੇ ਤੇ ਉਹ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ। ਕੀ ਪੰਜਾਬ ਦੇ ਲੋਕ ਇੱਕ ਅਦਾਕਾਰ ਨੂੰ ਚੁਣਨਗੇ? ਕੀ ਪੰਜਾਬ ਦੇ ਲੋਕ ਇੱਕ ਸ਼ਹੀਦ ਪਰਿਵਾਰ ਨੂੰ ਚੁਣਨਗੇ? ਇਹ ਦੇਖਣ ਵਾਲਾ ਹੋਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਆਖਿਰ ਕੀ ਕਾਰਨ ਰਹੇ ਹੋਣਗੇ sarbjeetsinghkhalsa ਜਿਹੜੇ ਕਿ ਕਾਮਯਾਬ ਨਾ ਹੋ ਸਕੇ ਲੋਕਾਂ ਦੀਆਂ ਵੋਟਾਂ ਬਟੋਰਨ ਦੇ ਵਿੱਚ, ਜਾਂ ਲੋਕ ਹੀ ਇੰਨੇ ਰਵਾਇਤੀ ਪਾਰਟੀਆਂ ਦੇ ਪਿੱਛੇ ਲੱਗ ਚੁੱਕੇ ਨੇ ਕਿ ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਉਹਨਾਂ ਦਾ ਜਿਹੜਾ ਅਸਲ ਕੈਂਡੀਡੇਟ ਹੈ ਉਹ ਕਿਹੜਾ ਹੈਗਾ। ਆਪਾਂ ਗੱਲ ਕਰਦੇ ਹਾਂ ਦੌਰ 1984 ਤੋਂ ਬਾਅਦ ਦੀ। 1984 ਤੋਂ ਬਾਅਦ ਦੀ ਜੇ ਗੱਲ ਕਰੀਏ ਤਾਂ ਮਾਲਵੇ ਏਰੀਏ ਦੇ ਵਿੱਚ ਆ ਜਿਹੜਾ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਆ ਜਿਹੜੀ ਗੱਲ ਹੈਗੀ 1984 ਦੇ ਕਤਲੇਆਮ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਮਲੇ ਨੂੰ ਲੈ ਕੇ, ਉਹ ਜਿਹੜੀ ਜਾਣਕਾਰੀ ਅਧੂਰੀ ਹੈ। ਅੱਜ ਵੀ ਮਾਲਵੇ ਦੇ ਕਈ ਪਿੰਡਾਂ ਦੇ ਵਿੱਚ ਜਿਹੜੇ ਬਜ਼ੁਰਗ ਨੇਗੇ ਉਹ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿੰਦੇ ਨੇ, ਜਾਂ ਕਹਿ ਲਈਏ ਵੀ ਉਹਨਾਂ ਨੂੰ ਅਧੂਰੀ ਜਾਣਕਾਰੀ ਕਰਕੇ ਉਹਨਾਂ ਨੂੰ ਕੁਝ ਪਤਾ ਹੀ ਨਹੀਂਗਾ। ਸਰਕਾਰ ਤੇ ਮੀਡੀਆ ਦਾ ਇਸ ਦੇ ਵਿੱਚ ਖਾਸ ਰੋਲ ਰਿਹਾ, ਜਿਨ੍ਹਾਂ ਨੇ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਤੇ ਪੰਜਾਬ ਦੇ ਯੂਥ ਨੂੰ ਤੇ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ। ਵਾਰਿਸ ਪੰਜਾਬ ਦੇ ਵਿੱਚੋਂ Bhaiamritpalsingh ਦੁਬਈ ਤੋਂ ਵਾਪਸ ਪਰਤਦੇ ਨੇ ਪੰਜਾਬ ਤੇ ਨਸ਼ਿਆਂ ਦੇ ਵਿੱਚੋਂ ਪੰਜਾਬੀ ਜਵਾਨੀ ਨੂੰ ਕੱਢਣ ਲਈ ਵਹੀਰਾਂ ਘੱਤਦੇ ਨੇ, ਗੁਰੂ ਦੇ ਲੜ ਲਾਉਂਦੇ ਨੇ। ਤੇ ਹੁਣ ਪੰਜਾਬ ਦੇ ਲੋਕਾਂ ਕੋਲੇ ਇੱਕ ਫੇਰ ਗੋਲਡਨ ਚਾਂਸ, ਇੱਕ ਵਧੀਆ ਮੌਕਾ ਗਾ ਕਿ ਉਹ ਆਪਦੀ ਵੋਟ ਰਾਹੀਂ ਇਹ ਤਿੰਨ ਯੋਧਿਆਂ ਨੂੰ ਸੰਸਦ ਦੇ ਵਿੱਚ ਪਹੁੰਚਾਉਣ, ਤੇ ਇਹ ਤਿੰਨ ਯੋਧੇ ਹੀ ਆ ਜਿਹੜੇ ਪੰਜਾਬ ਦੇ ਹੱਕਾਂ ਦੀ, ਪੰਜਾਬ ਪੱਖੀ ਗੱਲ, ਪੰਜਾਬ ਦੇ ਪਾਣੀਆਂ ਦੀ ਗੱਲ, ਨਸ਼ਿਆਂ ਦੀ ਗੱਲ ਆ ਜਿਹੜੀ ਉਹ ਕੇਂਦਰ ਸਰਕਾਰ ਨਾਲ ਠੋਕ ਵਜਾ ਕੇ ਕਰਨਗੇ। ਉਮੀਦ ਹੈ ਇਸ ਵਾਰ ਲੋਕ ਨੇ ਜਿਹੜੇ ਜਾਗਰੂਕ ਹੋ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੋਟ ਹੈ ਜਿਹੜੀ ਆਪਦੀ ਉਹ ਖਾਲਸਾ ਰਾਜ ਪੱਖੀ ਇਹ ਤਿੰਨ ਕੈਂਡੀਡੇਟਾਂ ਨੂੰ ਪਾਉਣਗੇ। ਧੰਨਵਾਦ।